ਹਾਂਜੀ ਬਈ, ਕੀ ਹਾਲ ਚਾਲ ਆ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਬਾਰੇ ਵੀਰੇ ਕਬੂਤਰਾਂ ਦੀਆਂ, ਜਿਹੜੀਆਂ ਕਬੂਤਰ, ਜਿਹੜੇ ਭਰਾਵਾਂ ਦੀਆਂ ਕਬੂਤਰੀਆਂ ਆਂਡਿਆਂ ਤੋਂ ਰੁਕ ਗਈਆਂ, ਆਂਡੇ ਨਹੀਂ ਰੱਖਦੀਆਂ। ਤੇ ਵੀਰੇ ਫਿਰ ਅੱਜ ਤੁਹਾਨੂੰ ਆਪਾਂ ਦੱਸੇ ਨੁਕਤਿਆਂ ਦੇ ਰਿਜ਼ਲਟ ਦਿਖਾਉਂਦੇ ਆ, ਜੋ ਆਪਾਂ ਨੁਕਤੇ ਵਰਤੇ ਆ ਘਰੇ ਤੇ ਆਪਣੇ ਕਬੂਤਰਾਂ ਦਾ ਕੀ ਰਿਜ਼ਲਟ ਆਇਆ ਕਬੂਤਰ ਕਬੂਤਰੀਆਂ ਦਾ ਆਂਡੇ ਰੱਖਣ ਦਾ। ਤੇ ਵੀਰੇ ਆਪਾਂ ਉਹਨਾਂ ਨੁਕਤਿਆਂ 'ਤੇ ਵੀਡੀਓ ਵੀ ਪਾਈਆਂ ਸੀ। ਇੱਕ ਤਾਂ ਆਪਾਂ ਗੋਲੀਆਂ ਦੱਸੀਆਂ ਸੀ ਕੈਲਸ਼ੀਅਮ ਵਾਲੀਆਂ, ਤੇ ਉਹ ਵੀਡੀਓ ਪਾਈ ਸੀ, ਆਪਾਂ ਕਿਹਾ ਸੀ ਸਾਰੇ ਭਰਾ ਦੀ ਹੈਲਪ ਕਰ ਦਿਓ। ਤੇ ਚਲੋ ਤੁਹਾਡੇ ਭਰਾਵਾਂ ਦਾ ਇੰਨਾ ਸਪਾ ਸਾਥ ਨਹੀਂ ਮਿਲਿਆ, ਭਰਾਵਾਂ ਨੇ ਇੰਨੀ ਵੀਡੀਓ ਨਹੀਂ ਸ਼ੇਅਰ ਕੀਤੀ। ਉਦੋਂ ਬਾਅਦ ਬਣਾਈ ਸੀ ਵੀਰੇ ਆਪਾਂ ਮਿੱਟੀ, ਠੀਕ ਆ ਬਈ। ਤੇ ਇਹ ਵੀ ਵੀਡੀਓ ਚਲੋ ਭਰਾਵਾਂ ਨੇ ਉਨੀ ਸਪੋਰਟ ਨਹੀਂ ਕੀਤੀ। ਚਲੋ ਕੋਈ ਗੱਲ ਨਹੀਂ ਬਾਈ ਜੀ, ਆਪਣਾ ਫਰਜ਼ ਹੈ ਵੀਡੀਓ ਬਣਾ ਕੇ ਪਾਉਣ ਦਾ, ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਣ ਦਾ। ਤੇ ਵੀਰ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਬਾਈ ਅੱਜ ਤੁਹਾਨੂੰ ਦੱਸਦੇ ਜਿਹੜੇ ਭਰਾਵਾਂ ਦੀਆਂ ਕਬੂਤਰੀਆਂ ਆਂਡਿਆਂ ਤੋਂ ਰੁਕੀਆਂ ਵੀ ਕਿਹੜੀ ਕਿਹੜੀ ਚੀਜ਼ ਪਾਓ। ਤੇ ਅੱਜ ਤੁਹਾਨੂੰ ਕਬੂਤਰਾਂ ਦੇ ਰਿਜ਼ਲਟ ਦਿਖਾਉਂਦਾ। ਤੇ ਹੁਣ ਕਈ ਵਿਦਵਾਨ ਕਮੈਂਟ ਵੀ ਕਰਨਗੇ ਵੀ ਇਹ ਹੋ ਨਹੀਂ ਸਕਦਾ, ਐਂ ਨਹੀਂ ਹੋ ਸਕਦਾ। ਤੇ ਬਾਈ ਹੁਣ ਆਪਾਂ ਪਹਿਲਾਂ ਰੱਖਣ ਲੱਗੇ ਆਪਣੇ ਜਾਲ ਦੇ ਵਿੱਚ ਮਿੱਟੀ। ਤੇ ਪਹਿਲਾਂ ਵਾਲੇ ਆਪਾਂ ਜਿਹੜੇ ਡਲੇ ਰੱਖੇ ਸੀ ਮਿੱਟੀ ਦੇ, ਇਹਨਾਂ ਨਾਲ ਦੇ, ਉਹ ਦੇਖੋ ਬਈ ਆ ਰਹਿ ਗਿਆ ਇੱਕ ਨਿੱਕਾ ਜਿਹਾ, ਬਾਕੀ ਖਾ ਗਏ ਸਾਰੇ ਕਬੂਤਰ। ਤੇ ਇਹ ਨਿੱਕੀ ਜਿਹੀ ਰਹਿ ਗਈ ਇੱਕ ਮਿੱਟੀ ਦੀ ਡਲੀ ਜੀ। ਤੇ ਹੁਣ ਆਪਾਂ ਰੱਖਣ ਲੱਗੇ ਹਾਂ ਬਾਈ ਨਵੀਂ ਇਹ 'ਚ। ਤੇ ਇੱਧਰੋਂ ਇਹ ਕਬੂਤਰ ਲੈਣਗੇ ਖਾ। ਤੇ ਬਾਕੀ ਆ ਬੈਠੇ ਆਪਣੇ ਕਬੂਤਰ, ਤੇ ਆਹ ਰੱਖ ਦੇਣੀ ਬਈ ਆਪਾਂ ਉਧਰਲੇ ਜਾਲ 'ਚ, ਉਹ ਵੀ ਓਡੀ ਕੁ ਰਹਿ ਗਈ ਆ, ਖਾ ਗਏ ਕਬੂਤਰ। ਤੇ ਤੁਹਾਨੂੰ ਰਿਜ਼ਲਟ ਦਿਖਾਉਂਦੇ ਆ ਬਈ ਪਹਿਲਾਂ। ਆਹ ਦੇਖੋ ਬਈ, ਇੱਕ ਕਬੂਤਰੀ ਤਿੰਨ ਤਿੰਨ ਆਂਡੇ ਰੱਖਦੀ ਪਈ ਆ। ਆਹ ਦੇਖ ਲਓ, ਤਿੰਨ ਆਂਡੇ ਰੱਖੀ ਬੈਠੀ ਇੱਧਰ। ਤੇ ਆਂਡੇ ਵੀ ਦੇਖ ਲਓ ਬਾਈ ਜੀ, ਕਿੱਡੇ ਕਿੱਡੇ ਮੋਟੇ ਤੇ ਕਿੱਡੇ ਕਿੱਡੇ ਜ਼ਬਰਦਸਤ ਆ। ਕਿਉਂਕਿ ਜਿਹੜੀ ਆਪਾਂ ਬਈ ਆ ਮਿੱਟੀ ਬਣਾਈ ਸੀ, ਇਹ ਮਿੱਟੀ ਦੇ ਵਿੱਚ ਬਈ ਨਿਰੀ ਪ੍ਰੋਟੀਨ ਆ, ਸਾਰੇ ਕੈਲਸ਼ੀਅਮ, ਸਾਰੀਆਂ ਘਾਟਾਂ ਲਈ ਬਣਾਈ ਸੀ ਆਪਾਂ ਇਹ। ਤੇ ਹਰ ਇੱਕ ਚੀਜ਼ ਆਪਾਂ ਇਹਦੇ ਵਿੱਚ ਪਾਈ ਸੀ, ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਿਆ ਜਿਹੜਾ ਜਿਹੜਾ ਸਮਾਨ ਪਾਇਆ। ਤੇ ਜਿਹੜੇ ਭਰਾਵਾਂ ਨੇ ਨਹੀਂ ਹਜੇ ਵੀਡੀਓ ਦੇਖੀ, ਉਹ ਭਰਾ ਵੀਡੀਓ ਵੇਖ ਲੈਣ ਮਿੱਟੀ ਬਣਾਈ ਤੇ, ਤੇ ਤੁਹਾਨੂੰ ਪਤਾ ਲੱਗ ਜੂਗਾ। ਤੇ ਤੁਹਾਡੇ ਕਬੂਤਰ ਕਬੂਤਰੀਆਂ ਜਿਹੜੇ ਆਂਡਿਆਂ ਤੋਂ ਰੁਕੇ ਹੋਣਗੇ, ਉਹ ਆਂਡੇ ਰੱਖਣ ਲੱਗ ਜਾਣਗੇ ਵੀਰੇ। ਤੇ ਨਾਲ ਬਈ ਆਪਾਂ ਦੱਸਿਆ ਸੀ ਤੁਹਾਨੂੰ ਇੱਕ ਗੋਲੀਆਂ ਦਾ ਪੱਤਾ ਵੀ ਉਹ ਇੱਕ ਮਹੀਨਾ ਲਗਾਤਾਰ ਆਪਾਂ ਕਬੂਤਰਾਂ ਨੂੰ ਦੇਣੀਆਂ ਉਹ ਗੋਲੀਆਂ, ਕਬੂਤਰ ਕਬੂਤਰੀਆਂ ਨੂੰ। ਤੇ ਇੱਧਰ ਆਪਾਂ ਬਈ ਰੱਖਣ ਲੱਗੇ ਹਾਂ ਮਿੱਟੀ, ਵੇਖੋ ਇੰਨੀ ਕੁ ਰਹਿ ਗਈ ਤੇ ਆਹ ਰੱਖਤੀ ਹੁਣ ਆਪਾਂ, ਨਾਲੇ ਇਹ ਖਾ ਲਾਂਗੇ ਨਾਲੇ ਉਹ। ਆਪਾਂ ਇੱਧਰ ਵੀ ਤੁਹਾਨੂੰ ਬਈ ਰਿਜ਼ਲਟ ਦਿਖਾਉਂਦੇ ਆਪਾਂ ਇੱਕ ਹੋਰ। ਆਹ ਦੇਖੋ ਲਾਲ ਚੀਨਾ ਕਬੂਤਰ, ਆਹ ਕਬੂਤਰੀ ਲਾਈ ਸੀ ਆਪਾਂ, ਰੱਤੀ ਦੀ ਮੰਗਾਈ ਸੀ ਵੀਰੇ ਆਪਾਂ ਔਨਲਾਈਨ, ਤੁਹਾਨੂੰ ਸਾਰੇ ਭਰਾਵਾਂ ਨੂੰ ਆਪਾਂ ਵੀਡੀਓ ਪਾਈ ਸੀ। ਤੇ ਆਹ ਦੇਖੋ ਬਈ ਲਾਲ ਚੀਨੇ ਦੇ ਥੱਲੇ ਵੀ ਇੱਧਰ ਵੀ ਤਿੰਨ ਆਂਡੇ ਆ ਬਈ, ਦੇਖ ਲਓ।
ਤੇ ਹੁਣ ਕਈ ਵਿਦਵਾਨ ਆਉਣਗੇ ਫਿਰ ਕਮੈਂਟਾਂ ਦੇ ਵਿੱਚ ਵੀ ਇਹ ਹੋ ਹੀ ਨਹੀਂ ਸਕਦਾ, ਤਿੰਨ ਤਿੰਨ ਆਂਡੇ ਕਬੂਤਰੀਆਂ ਕਿਵੇਂ ਰੱਖ ਲੈਣਗੀਆਂ। ਬਾਈ ਤੁਹਾਡੇ ਸਾਹਮਣੇ ਹੀ ਆ। ਕਈ ਕਹਿਣਗੇ ਵੀ ਹਾਂ ਇੱਧਰ ਉੱਧਰ ਆਂਡੇ ਕੀਤੇ ਹੋਣਗੇ। ਬਈ ਮੇਰਾ ਕੋਈ ਦਿਮਾਗ ਨਹੀਂ ਖਰਾਬ ਵੀ ਮੈਂ ਉਹਨਾਂ ਦੇ ਆਂਡੇ ਚੱਕ ਕੇ ਇੱਧਰ ਕਰ ਦਿਆਂ ਤੇ ਬਾਅਦ 'ਚ ਮੈਂ ਆਂਡੇ ਦੇ ਪਰਖਣਾ ਹੋਵੇ ਤੇ ਕਬੂਤਰਾਂ ਦੇ ਇੱਕ ਦੂਜੇ ਦੇ ਬੱਚੇ ਰੁਲ ਜਾਣ। ਵੀਰੇ ਮੈਂ ਅਗਾਂਹ ਹਿਸਾਬ ਕਿਤਾਬ ਵੀ ਰੱਖਣਾ ਸਾਰਾ ਵੀ ਕਿਹੜੇ ਕਬੂਤਰਾਂ ਦੇ ਕਿਹੜੇ ਬੱਚੇ ਆ, ਕਿਹੜੇ ਕਬੂਤਰਾਂ ਦੇ ਕਿਹੜੀ ਨਸਲ ਦੇ ਕਿਹੜੇ ਬੱਚੇ ਆ, ਕਿਵੇਂ ਉੱਡੇ ਆ, ਕਿੰਨਾਂ ਦੇ ਬੱਚੇ ਭੱਜੇ ਆ, ਕਿੰਨਾਂ ਦੇ ਬੱਚੇ ਆਪਣੇ ਕੋਲ ਘਰੇ ਰੁਕੇ ਆ, ਕਿਉਂਕਿ ਵੀਰੇ ਫਿਰ ਆਪਾਂ ਬਾਅਦ 'ਚੋਂ ਉਹ ਜੋੜਿਆਂ ਦੀ ਅਦਲ ਬਦਲ ਵੀ ਕਰਨੀ ਹੁੰਦੀ ਆ। ਤੇ ਇੱਕ ਬਈ ਆ ਆਹ ਗੋਲੀਆਂ ਦਾ ਪੱਤਾ ਆਪਾਂ ਵੀਰੇ ਹਰ ਰੋਜ਼ ਇਸਤੇਮਾਲ ਕਰੀਦਾ, ਜਿਹੜੇ ਕਬੂਤਰ ਆਂਡੇ ਨਹੀਂ ਰੱਖਦੇ ਤੇ ਹਰ ਰੋਜ਼ ਉਹਨਾਂ ਨੂੰ ਆਪਾਂ ਗੋਲੀ ਦਾ ਆਪਾਂ ਵੇਖੋ ਛੇਵਾਂ ਹਿੱਸਾ ਦੇਈਦਾ, ਯਾਨੀ ਕਿ ਇੱਕ ਗੋਲੀ ਦਾ ਆਪਾਂ ਤਿੰਨ ਟੋਟੇ ਕਰ ਲੈਂਦੇ ਹਾਂ। ਆਹ ਦੇਖੋ ਬਈ, ਅੱਜ ਆਪਾਂ ਦਿੱਤੀ ਸੁਬਾਹ, ਹੁਣ ਇਹਦੇ ਦੋ ਟੋਟੇ ਹੋਰ ਕਰ ਲੈਣੇ ਆ ਤੇ ਕਬੂਤਰਾਂ ਨੂੰ ਦੇਣੇ ਕਰ ਦੇਣੇ ਸ਼ੁਰੂ। ਤੇ ਕਬੂਤਰ ਆਪਣੇ ਆਂਡੇ ਉਂਡੇ ਰੱਖੀ ਜਾਂਦੇ ਵਧੀਆ। ਤੇ ਸਾਰੇ ਭਰਾ ਜ਼ਰੂਰ ਇਸਤੇਮਾਲ ਕਰੋ, ਆਪਦੇ ਕਬੂਤਰਾਂ ਨੂੰ ਇਸਤੇਮਾਲ ਕਰਾਓ। ਤੇ ਬਾਕੀ ਹਜੇ ਆਪਣੇ ਕੋਲ ਬਥੇਰਾ ਸਮਾਨ ਪਿਆ ਬਈ, ਆਹ ਨਿਰੀ ਮਿੱਟੀ, ਨਿਰੀ ਕੈਲਸ਼ੀਅਮ, ਵਿਟਾਮਿਨ ਏ, ਸੀ, ਸਾਰੀਆਂ ਘਾਟਾਂ ਇਹਦੇ 'ਚ। ਤੇ ਬਾਕੀ ਵੀਰੇ ਆਹ ਜਿਹੜੀ ਆਪਾਂ ਮੈਡੀਸਨ ਬਣਾਈ ਸੀ, ਆਪਣੇ ਕਬੂਤਰ ਬਿਮਾਰ ਬਮੂਰ ਹੋਣ ਤੋਂ ਇਕੱਠੇ ਹੋ ਕੇ ਬਹਿੰਦੇ ਆ, ਤੇ ਇਹ 'ਚ ਵੀਰੇ ਆਪਾਂ ਤੋੜ ਕੇ ਥੋੜ੍ਹੀ ਗੋਲੀ ਵੱਟ ਕੇ ਦੇ ਦਈਦੀ ਆ, ਕਬੂਤਰ ਪੂਰੇ ਨੌ ਬਰ ਨੌ। ਤੇ ਭਰਾ ਬਣ ਕੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹ ਹੈ ਵੀਰੇ ਵੀ ਵੀਡੀਓ ਸ਼ੇਅਰ ਕਰੋਗੇ ਹੋਰਾਂ ਭਰਾਵਾਂ ਦੀ ਹੈਲਪ ਹੋ ਜੂ, ਹੋਰਾਂ ਭਰਾਵਾਂ ਦੇ ਬੇਜਾਨ ਦੇ ਜਾਨਵਰ ਵਧੀਆ ਤੰਦਰੁਸਤ ਰਹਿਣਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਤੁਹਾਡੇ ਤੱਕ ਆਪਣੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਆਸਾਨੀ ਨਾਲ ਪਹੁੰਚ ਜੂਗੀ। ਤੇ ਵੀਡੀਓ ਨੂੰ ਲਾਈਕ ਕਰੋਗੇ ਤਾਂ ਆਪਾਂ ਨੂੰ ਹੌਸਲਾ ਮਿਲੂਗਾ ਵੀ ਹਾਂ ਆਪਣੇ ਭਰਾ ਆਪਾਂ ਨੂੰ ਵੀਡੀਓ ਆਪਣੀ ਲਾਈਕ ਕਰਦੇ, ਆਪਣੀ ਵੀਡੀਓ ਨੂੰ ਪਸੰਦ ਕਰਦੇ ਤੇ ਆਪਾਂ ਹੋਰ ਵੀ ਨਵੀਆਂ ਵੀਡੀਓ ਬਣਾਈਏ। ਤੇ ਆਹ ਕਰ ਲਓ ਬਾਈ ਜੀ ਚੈੱਕ, ਤਿੰਨ ਤਿੰਨ ਆਂਡੇ ਰੱਖੇ ਹੋਏ ਆ ਕਬੂਤਰੀਆਂ ਦੇ। ਤੇ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਭਰਾ ਬਣ ਕੇ ਜ਼ਰੂਰ ਬਣਾਓ ਸਾਰੇ ਭਰਾ ਮਿੱਟੀ। ਆਹ ਵੇਖ ਲਓ ਹੁਣ ਕਬੂਤਰ ਚੁੰਝਾਂ ਮਾਰ ਵੀ ਗਏ ਇਹ 'ਚ, ਆਹ ਤੁਹਾਡੇ ਸਾਹਮਣੇ ਅਜੇ ਹੁਣੇ ਰੱਖੀ ਸੀ ਮੈਂ ਲਿਆ ਕੇ ਤੇ ਕਬੂਤਰ ਚੁੰਝਾਂ ਮਾਰ ਵੀ ਗਏ ਆਪਣੇ ਤੋਂ ਮਗਰੋਂ। ਤੇ ਉੱਧਰ ਉਹ ਵੇਖ ਲਓ ਕਿੱਡੇ ਕਿੱਡੇ ਡਲੇ ਰੱਖੇ, ਇੱਕ ਨਿੱਕਾ ਜਿਹਾ ਡਲਾ ਰਹਿ ਗਿਆ ਤੇ ਇੱਕ ਵੱਡਾ ਆਪਾਂ ਹੋਰ ਨਾਲ ਰੱਖਤਾ। ਤੇ ਇੱਧਰ ਵੀ ਚੁੰਝਾਂ ਮਾਰ ਗਏ ਆ ਚੋਬਰ। ਤੇ ਚਲੋ ਬਾਈ ਆਪਣਾ ਦੱਸਣ ਦਾ ਫਰਜ਼ ਸੀ, ਭਰਾ ਬਣ ਕੇ ਮਿੱਟੀ ਜ਼ਰੂਰ ਬਣਾਓ ਤੇ ਉਹ ਗੋਲੀਆਂ ਲਿਆ ਕੇ ਕਬੂਤਰਾਂ ਨੂੰ ਜ਼ਰੂਰ ਦਿਓ ਜਿਹੜੇ ਕਬੂਤਰ ਤੁਹਾਡੇ ਆਂਡੇ ਨਹੀਂ ਰੱਖਦੇ ਕਬੂਤਰ ਕਬੂਤਰੀਆਂ। ਦੇਖਿਓ ਫਿਰ ਵੀਰੇ ਕਿੱਡੀ ਛੇਤੀ ਤੁਹਾਡੇ ਕਬੂਤਰ ਕਬੂਤਰੀਆਂ ਆਂਡੇ ਰੱਖਦੇ, ਕਿਉਂਕਿ ਕਈ ਪੁਰਾਣੇ ਕਬੂਤਰ ਵੱਡੀਆਂ ਜੋੜੀਆਂ ਆਪਣੀਆਂ ਚੰਗੀਆਂ ਹੁੰਦੀਆਂ ਵੀਰੇ, ਆਂਡੇ ਰੱਖਣੋਂ ਹਟ ਜਾਂਦੀਆਂ, ਠੀਕ ਆ, ਕਬੂਤਰੀਆਂ ਆਂਡੇ ਰੱਖਣੋਂ ਹਟ ਜਾਂਦੀਆਂ। ਤੇ ਕਬੂਤਰੀਆਂ ਨੂੰ ਜ਼ਰੂਰ ਮਿੱਟੀ ਦਾ ਤੇ ਇਹਨਾਂ ਗੋਲੀਆਂ ਦਾ ਇਸਤੇਮਾਲ ਕਰਾਓ, ਕਬੂਤਰ ਤੁਹਾਡੇ ਜ਼ਰੂਰ ਆਂਡੇ ਰੱਖਣਗੇ ਕਬੂਤਰ ਕਬੂਤਰੀਆਂ। ਤੇ ਬਾਕੀ ਆਹ ਜੋੜਾ ਵੇਖੋ ਇੱਕੋ ਜਿਹਾ, ਤੇ ਬਾਕੀ ਉਹ ਵੀ ਜੋੜਾ ਵੀ ਇੱਕੋ ਜਿਹਾ। ਆਪਾਂ ਵੀਰੇ ਭੈਣ ਭਰਾ ਦੇ ਤੇ ਪਿਓ ਧੀਆਂ ਦੇ ਜੋੜੇ ਲਾ ਕੇ ਬੱਚੇ ਲਈਦੇ ਆ। ਤੇ ਇੱਧਰ ਜੋੜਾ ਵੀ ਭੈਣ ਭਰਾਵਾਂ ਦਾ ਹੀ ਲਾਇਆ ਹੋਇਆ। ਤੇ ਚਲੋ ਬਾਈ ਮਿਲਦੇ ਹਾਂ ਜਲਦੀ ਫਿਰ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਸਾਰੇ ਭਰਾ ਹੱਸਦੇ ਵਸਦੇ ਰਹੋ।